ਗੱਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਰੇ ਇਹ ਤਾਂ ਵੀਡੀਓ ਆ ਗਈ ਲੰਮੀ ਤੇ ਸਭ
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ,
ਪੈਸੇ ਦੋ ਘੰਟੇ ਸੁੱਤੇ ਰਹੇ ਮੈਨੂੰ ਉਹਦੇ ਭਾਈ ਕੁਲਚੇ ਉਹਦੇ ਕੁਲਚੇ ਖਾਓਗੇ, ਕੁਲਚੇ ਲੈ ਗਿਆ ਦੋ ਦੋ ਅਜੇ ਲੈ ਜਾਂਦੇ ਆ।
ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਦਿਖਾਉਣੀਆਂ, ਜਿਨ੍ਹਾਂ 'ਚ ਕੋਈ ਸੱਜਰ ਸੂਈ ਆ, ਕੋਈ ਤੋਕੜ ਗੱਭਣ ਆ, ਕੋਈ ਗੱਭਣ ਆ ਤੇ ਕੋਈ ਬੱਚੇ ਤੋਂ ਬਿਨਾਂ ਆ।
ਖਾ ਪੀ ਕੇ ਲੇਟਦੇ ਰਹੇ, ਸੁੱਤੇ ਰਹੇ। ਹਾਂ,
ਵੀਡੀਓ ਪੂਰੀ ਵੇਖਿਓ ਜਰੂਰ। ਇਹ ਆ ਵੀ ਸੂਈਆਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਤੋਕੜਾ ਗੱਭਣਾ ਆਪਣੀਆਂ ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ।
ਹਾਂਜੀ, ਵੇਖ ਗਿਆ ਮਾਲ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ? ਠੀਕ, ਅੱਜ ਤੇ ਚੁਣ ਚੁਣ ਕੇ ਲੱਭ ਕੇ ਲਿਆਂਦੀਆਂ ਜੀ ਚਾਰ।
ਹਾਂਜੀ, ਚੁਣ ਚੁਣ ਕੇ ਲਿਆਂਦੀਆਂ। ਚਲੋ ਵੀਰ ਭਰਾ ਸਾਰੇ ਕੋ ਹਰ ਕੋਈ ਸ਼ੌਂਕ ਵਾਸਤੇ ਰੱਖਦਾ ਵਾ।
ਹਾਂਜੀ ਹਾਂਜੀ।
ਆਹ ਵੇਖੋ, ਇਹ ਦੇਖੋ, ਦੇਖੋ ਸਿੰਘ ਆ ਵੇਖੋ, ਆ ਵੇਖੋ।
ਸਿੰਘ ਵੀ ਹਿਲਦੇ ਪੂਰੇ। ਇਹ ਗੱਭਣ ਆ ਨਾ, ਤੇ ਆਹ ਵਾਲੀ ਸੂਈ ਆ।
ਹਾਂ, ਆਹ ਤਾਂ ਇੱਧਰ ਦੇਖੋ ਕਿੱਥੋਂ ਤੱਕ ਜਾਂਦੇ, ਵੇਖੋ ਪੂਰੇ ਹਿਲਦੇ ਸਿੰਘ।
ਠੀਕ ਆ। ਤੇ ਆਹ ਬੜੀ ਅਲੱਗ ਜਿਹੀ ਚੀਜ਼ ਆ।
ਇਹ ਇਹ
ਕੰਨ ਵੀ ਇਹਦਾ ਆਪਾਂ ਅੱਧਾ ਚਿੱਟਾ ਤੇ ਅੱਧਾ ਕਾਲਾ ਦੇਖ ਸਕਦੇ ਹਾਂ, ਤੇ ਸਿੰਗ ਵੀ ਇੱਧਰਲਾ ਚਿੱਟਾ, ਇੱਧਰਲਾ ਕੱਟ।
ਸਿੰਘ ਵੀ ਚਿੱਟਾ ਜੀ ਤੇ ਟੇਢਾ ਕੱਟ ਤੇ ਮਣਕੀ ਅੱਖ।
ਜਿਹੜੇ ਵੀਰ ਕੱਟ ਵਾਲੀ ਮੱਝ ਮੰਗਦੇ ਆ।
ਹਾਂ,
ਬਾਕੀ ਹੋਰ ਕੋਈ ਡੱਬ ਨਹੀਂ ਆ, ਜਿਸ ਤਰ੍ਹਾਂ ਅਗਲੇ ਪਿਛਲੇ ਪੈਰ ਵੀ ਜਿਹੜੇ ਚਿੱਟੇ ਆ। ਆਹ ਦੇਖ ਸਕਦੇ ਜੀ,
ਅੱਖਾਂ ਬਿੱਲੀਆਂ ਜੀ, ਕੰਨ ਵੀ ਚਿੱਟਾ ਜੀ।
ਬੜੇ ਅਲੱਗ ਜੀ ਆ ਜਿਹੜੀ, ਤੇ ਬਾਕੀ ਫੱਬਦੀ ਆ ਪੂਰੀ, ਚੰਗੇ ਕੱਦ ਕਾਠ ਚ ਆ ਤੇ ਸਾਂਭੀ ਸੁੰਭੀ ਵੀ ਚੰਗੀ ਆ।
ਹਾਂਜੀ, ਇਹਦਾ ਭਾਈ ਆ ਬੱਚਾ ਜੀ, ਇਹਨੂੰ ਸੂਈ ਨੂੰ ਅੱਜ ਅੱਠਵਾਂ ਦਿਨ ਹੋ ਗਿਆ, ਸੱਤਵਾਂ ਦਿਨ।
ਅੱਛਾ,
ਹਾਂ, ਹੈ ਆ ਵੇਖੋ ਕੱਟਾ ਇਹਦਾ। ਆਹ
ਆਹ ਵਾਲਾ ਕੱਟਾ ਜੀ ਇਹਦਾ।
ਹਾਂ,
ਤੇ ਦੁੱਧ ਕਿੰਨਾ ਕਰ ਗਈ ਤਿਆਰ ਏ?
ਦੁੱਧ ਵੀ ਜੀ ਘਰ ਵਾਲੇ ਤਾਂ ਦੇ ਅਠਾਰਾਂ ਕਿਲੋ ਆਪਾਂ ਚੋਂਦੇ ਰਹੇ ਆ। ਮੈਲਾ ਮੂਲਾ ਮਾਰੂ, ਤੁਹਾਨੂੰ ਪਤਾ ਹੁਣ ਮੈਲੇ ਮੂਲੇ ਦਾ ਉਹ ਫਿਰ ਕੇ ਉੱਤੇ ਆਉਣਾ ਇਹਨੇ, ਹੁਣ ਤੁਹਾਨੂੰ ਪਤਾ ਹੀ ਆ।
ਅੱਛਾ। ਹਾਂਜੀ।
ਹੁਣ ਦੁੱਧ ਨੌ ਕਿਲੋ ਲੱਗ ਜਾਊ, ਨੌ ਵਜੇ, ਸਾਢੇ ਨੌ ਵਜੇ ਆਪਾਂ ਨੌ ਕਿਲੋ ਕਰਕੇ ਦੇਵਾਂਗੇ, ਸਾਢੇ ਨੌ ਨਹੀਂ ਆਪਾਂ ਕਹਿੰਦੇ।
ਅੱਛਾ। ਅੱਛਾ,
ਹਾਂ, ਬੱਚੇ ਨੂੰ ਛੱਡ ਕੇ ਇੱਕ ਥਣ ਆਪਾਂ ਚੋਂਦੇ ਨਾ ਨੌ ਕਿਲੋ
ਠੀਕ ਹੈ। ਹੁਣ ਮੌਕੇ ਤੇ ਜਿਹੜਾ ਹੈਗਾ ਨੌ ਲੀਟਰ ਹਨਾ?
ਸਾਰਾ ਪਾ ਕੇ ਫਿਰ ਤੇ ਦਸਾਂ ਦਾ ਲੱਗ ਜਾਗੇ ਹੋਊ, ਪਰ ਆਪਾਂ ਬੱਚੇ ਨੂੰ ਇੱਕ ਥਣ ਛੱਡ ਕੇ ਨਾ ਨੌ ਕਿਲੋ ਚੋਂਦੇ ਜੀ।
ਅੱਛਾ, ਠੀਕ ਆ।
ਹਾਂ, ਦੁੱਧ ਭਾਈ ਘਰ ਵਾਲੇ ਸਤਾਰਾਂ ਕਿਲੋ ਚੋਇਆ ਜੀ ਉਹਨਾਂ, ਹੁਣ ਤੀਜਾ ਸੂਆ ਸੂਈ ਜੇ।
ਤੇ ਕਿੰਨਾ ਕਰੀ ਜਾਊਗੀ ਦੁੱਧ? ਅੱਛਾ, ਠੀਕ ਆ।
ਹਾਂ, ਆਪਾਂ ਦੂਜਾ ਕਹਿ ਦਈਏ, ਮੈਂ ਪਹਿਲਾ ਕਹਿ ਦਈਏ, ਤੀਜਾ ਸੂਆ ਸੂਈ ਜੇ।
ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਲੈ ਕਿੰਨਾ ਕੁ ਕੋਈ ਦੁੱਧ ਚਵਾ ਸਕਦਾ।
ਤੇ ਪਲੀ ਜੰਮੀ ਪੂਰੀ ਵੱਡੀ ਮੱਝ ਆ, ਤੁਹਾਨੂੰ ਪਤਾ। ਤੇ ਦੁੱਧ ਭਾਈ ਆਪਾਂ ਭਾਵੇਂ ਸਤਾਰਾਂ ਕਿਲੋ ਦਿੰਦੀ, ਭਾਵੇਂ ਅਠਾਰਾਂ ਕਿਲੋ ਦਿੰਦੀ ਆ, ਦੁੱਧ ਫਿਰ ਸੇਵਾ ਦੇ ਹੋਣਾ ਵਾ।
ਹਾਂਜੀ ਹਾਂਜੀ ਹਾਂਜੀ
ਹੁਣ ਆਪਾਂ ਇਹਨੂੰ ਕਹੀਏ ਕਿ ਸਤਾਰਾਂ ਕਿਲੋ ਨਹੀਂ ਦਿੱਤਾ, ਅਠਾਰਾਂ ਨਹੀਂ, ਦੁੱਧ ਵੰਡਣਾ ਦੇਣਾ ਨੇ ਫਿਰ।
ਹਾਂਜੀ ਹਾਂਜੀ।
ਹਾਂ
ਤੋਰੋ ਫਿਰ ਇੱਕ ਵਾਰੀ ਨੂੰ।
ਹਾਂ
ਬਾਕੀ ਹੁਣ ਮੌਕੇ ਤੇ ਜਿਹੜਾ ਨੌ ਦਸ ਲੀਟਰ ਜਿਹੜਾ ਕਹਿੰਦੇ ਵੀ ਹੈਗਾ
ਹਾਂ, ਅੱਜ ਸੂਈ ਨੂੰ ਹਿਸਾਬ ਨਾਲ ਅੱਜ ਪੰਜਵਾਂ ਅੱਠਵਾਂ ਨੌਵਾਂ ਦਿਨ ਹੋਇਆ ਜੀ। ਪੂਰੀ
ਤੇ ਬਾਕੀ ਹੈ ਜਿਹੜੀ ਬੜੀ ਅਲੱਗ ਜਿਹੀ ਵੈਰਾਈਟੀ ਆ, ਫੱਬਦੀ ਆ ਜਿਹੜੀ ਮੱਝ ਪੂਰੀ।
ਪੂਰਾ ਭਾਜੀ ਬੇਲ ਵੇਖੋ ਕਿੰਨੀ ਲੰਮੀ ਜੀ, ਇਹ ਨਹੀਂ ਕੋਈ ਨਿੱਕੀ ਜੀ ਆ।
ਹਾਂ, ਦੇਖ ਸਕਦੇ ਆ ਆਪਾਂ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ, ਥਣ ਵੀ ਤੁਹਾਨੂੰ ਦਿਖਾ ਦਈਏ ਇੱਕ।
ਭਾਈ ਚਵਾ ਕੇ ਕਾਹਨੂੰ ਗੱਲਾਂ ਕਰਦਾ ਲੱਗਾ ਜੀ।
ਆਹ ਦੇਖ ਸਕਦੇ, ਚੰਗੇ ਗੈਪ ਤੇ ਜਿਹੜਾ।
ਦੁੱਧ ਭਾਜੀ ਹੁਣ ਇਹਨੂੰ ਖਲ ਖੁਲ ਪੈ ਗਈ ਨਾ, ਵੰਨ ਵੰਨ ਪੈ ਗਿਆ। ਮੈਂ ਇਹਦਾ ਵੀ ਦੁੱਧ ਪੰਦਰਾਂ ਸੋਲਾਂ ਕਿਲੋ ਦਾ ਆਰਾਮ ਨਾਲ ਵਧੀਆ ਭਰੀ ਨਾ, ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਹੀ।
ਹਾਂਜੀ
ਤੇ ਤੁਹਾਨੂੰ ਪਤਾ ਕਿੰਨੀ ਵੱਡੀ ਮੱਝ, ਕਿਤੇ ਛੋਟੀ, ਪੂਰੀ ਪਲੀ ਜੁਲੀ ਵੱਡੀ ਮੱਝ ਏ।
ਹਾਂਜੀ ਹਾਂਜੀ। ਕਿੰਨਾ ਫਿਰ ਮੁੱਲ ਰੱਖੀ ਇਹਦਾ?
ਮੁੱਲ ਵੀਰ ਜੀ ਦਾ ਇੱਕ ਦਸ ਜੀ, ਇੱਕ ਲੱਖ ਦਸ ਹਜ਼ਾਰ।
ਅੱਛਾ, ਇੱਕ ਲੱਖ ਤੇ ਦਸ ਹਜ਼ਾਰ।
ਹਾਂਜੀ,
ਕਿੰਨੇ ਦੀ ਯੈਸ ਨੋ ਕਰਨੀ ਜੇ?
ਦੋ ਛੱਡ ਦਈਏ, ਇੱਕ ਲੱਖ ਅੱਠ ਦੀ ਦੇ ਦਈਏ ਜੀ।
ਪੰਜ ਹੀ ਛੱਡ ਦਈਏ।
ਇੱਕ ਲੱਖ ਭਾਈ ਪੰਜ ਹਜ਼ਾਰ ਹੀ ਦੇਵਾਂਗੇ। ਮੇਰਾ ਵੀਰ ਮੇਰੇ ਘਰ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਠੀਕ ਹੈ ਨਾ।
ਅੱਛਾ,
ਅੱਜ ਅੱਠਵਾਂ ਦਿਨ ਸੂਈ ਨੂੰ ਹੋਇਆ ਜੀ।
ਠੀਕ ਆ।
ਚਵਾ ਵਧੀਆ, ਦੁੱਧ ਸਤਾਰਾਂ ਕਿਲੋ ਕਰੂਗੀ। ਵੰਡ ਆਪਾਂ ਸੇਵਾ ਕਰਾਂਗੇ। ਹੁਣ ਆਪਾਂ ਕਹਿ ਦਈਏ ਸਤਾਰਾਂ ਕਿਲੋ ਦਊਗੀ, ਕੋਈ ਜਾ ਕੇ ਵੰਡ ਨਾ ਪਾਵੇ, ਉਹਦੀ ਗਰੰਟੀ ਨਹੀਂ ਆਪਣੀ ਹੈਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਤੇ ਹੁਣ ਆ ਗਈ ਮੀਨੀ ਆਪਣੇ ਕੋਲ, ਮੀਨੀ ਨੀਲੀ ਰਾਵੀ ਆ ਗਈ ਆ।
ਨਹੀਂ ਆ ਜੀ। ਇੱਧਰ ਵੇਖੋ, ਇਹ ਇੱਧਰ ਵੇਖੋ ਸਹੀ, ਆਹ ਵੇਖੋ, ਸਿੰਘਾਂ ਲਾਗੇ ਕਰੋ ਮਾੜਾ, ਵੇਖੋ ਪੂਰੇ ਸਿੰਗ ਹਿਲਦੇ ਜੀ।
ਅੱਖਾਂ ਇਹਦੀਆਂ ਦੋਵੇਂ ਬਿੱਲੀਆਂ। ਠੀਕ ਹੈ ਜੀ।
ਹਾਂ, ਇਹ ਭਾਈ ਚਾਲੀ ਦਿਨ ਕੱਚੀ ਜੇ, ਚਾਲੀ ਦਿਨ ਗਿਣਤੀ ਦੇ ਖੜੂਗੀ, ਵੱਧ ਨਹੀਂ ਖੜਦੀ, ਚਾਲੀ ਦਿਨ ਗਿਣਤੀ ਦੇ ਖੜੂਗੀ।
ਇਹ ਗੱਭਣ ਆ? ਅੱਛਾ, ਡੇਢ ਮਹੀਨੇ ਦੇ ਲਾਗੇ ਬੰਨੇ ਕੱਚੀ।
ਦੁੱਧ ਇਹਦੀ ਗਰੰਟੀ ਵੀਰ ਕੋਲ ਕੋਲ ਲਈ ਨਾ, ਉਹਨੇ ਕਿਹਾ ਪੰਦਰਾਂ ਕਿਲੋ ਦੀ, ਐਵੇਂ ਸਤਾਰਾਂ ਅਠਾਰਾਂ ਨਹੀਂ ਆਪਾਂ ਕਹਿੰਦੇ।
ਹਾਂਜੀ।
ਆਂਦਾ ਵੀਰ ਜੀ ਪੰਦਰਾਂ ਕਿਲੋ ਜਿਹਨੂੰ ਮਰਜ਼ੀ ਗਰੰਟੀ ਦੇ ਦਿਓ।
ਅੱਛਾ, ਠੀਕ ਹੈ ਜੀ।
ਆਂਦਾ ਮਤਲਬ ਜਦੋਂ ਬੰਦੀ ਨਾ, ਮਤਲਬ ਖਲੋਣ ਬਹਿ ਤੋਂ ਤੰਗ ਹੋ ਜਾਂਦੀ, ਇੰਨੀ ਥੱਲੇ ਬੰਦੀ ਹੈ।
ਅੱਛਾ, ਤੋਰੋ ਫਿਰ ਇਹਨਾਂ ਵੀ।
ਹਾਂ
ਬਾਕੀ ਜੰਮੀ ਪਲੀ ਇਹ ਵੀ ਪੂਰੀ ਆ, ਰਾਜੀ ਆ। ਹਵਾਨੇ ਦੇ ਆਪਾਂ ਝਾਲਰ ਦੇਖ ਸਕਦੇ ਆ, ਸਾਰਾ ਹਵਾਨਾ ਇਹਨੇ ਵੀ ਚੰਗਾ ਭਰਨਾ ਹੈ।
ਭਾਜੀ ਇਹਦੀ ਪੰਦਰਾਂ ਕਿਲੋ ਗਰੰਟੀ ਫੁੱਲ ਦਿੱਤੀ ਨਾ। ਇੱਕੋ ਮੱਝ ਸੀ, ਉਹਨਾਂ ਦੁੱਧ ਵੀ ਪਾਉਂਦੇ ਨੇ ਡੇਅਰੀ ਤੇ, ਸਾਰਾ ਉਹਨਾਂ ਨੂੰ ਦਿੱਤੀ ਦੀ ਹਿਸਾਬ ਨਾਲ।
ਅੱਛਾ,
ਅਜੇ ਤੱਕ ਬਰਫੀਆਂ ਕੱਢੀਆਂ ਜਾਂਦੀਆਂ ਪੂਰੀ ਭਲੀ ਜੰਮੀ ਜੇ ਵੇਲੋ, ਕੋਈ ਇਹ ਨਹੀਂ ਕੋਈ ਸ਼ੱਕ ਦੱਸ ਦੂਗਾ ਹੈਗਾ।
ਬਾਕੀ ਕੋਈ ਵੀਰ ਆਪਣੀ ਸਾਂਭ ਦੇ ਹਿਸਾਬ ਨਾਲ ਲੈ ਜੇ। ਜੰਮੀ ਪਲੀ ਹੈ ਵੀ ਪੂਰੀ ਰਾਜੀ ਆ।
ਹਾਂ
ਮੀਨੀ ਨੀਲੀ ਰਾਵੀ ਆ ਜਿਹੜੀ।
ਹਾਂ ਜੀ, ਪਿੱਛੇ ਦੀ ਭਾਈ ਆਪਣੀ ਗਰੰਟੀ ਦੀ ਫੁੱਲ। ਆਓ ਬੈਠ।
ਡੇਢ ਮਹੀਨੇ ਦੇ ਲਾਗੇ ਬੰਨੇ ਟਾਈਮ ਕਹਿੰਦੇ ਵੀ ਇਹ ਖੜਦੀ ਹੈ।
ਹਾਂ ਭਾਜੀ, ਕਿਸੇ ਜਿਹੜਾ ਵੀਰ ਲੈ ਗਿਆ ਨਾ, ਉਹਨੇ ਕਹਿਣਾ ਸੁਣਦੀ ਨਹੀਂ ਕੁੜੇ, ਬਣ ਬਣ ਨੇ ਕਮਲੀ ਹੋਣਾ ਥੱਲਿਓਂ।
ਹਾਂਜੀ, ਠੀਕ ਹੈ ਜੀ।
ਸੁਣਦਾ ਨੇ ਕਹਿਣਾ ਸੁਣ ਕਿਉਂ ਡਈ ਏ?
ਆ ਥਾਣੇ ਦੇ ਵੀ ਦੇਖਣ।
ਮਤਲਬ ਸਾਨੂੰ ਫੋਨ ਲਾ ਲਾ ਪੁੱਛੂਗਾ ਸੁਣਦੀ ਕਿਉਂ ਨਹੀਂ ਭਾਜੀ ਇਹ, ਇੰਨੀ ਥੱਲਿਓਂ ਬੰਦੀ ਜੇ।
ਅੱਛਾ, ਠੀਕ ਆ।
ਹਾਂ,
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਈ ਪਚਾਸੀ ਹਜ਼ਾਰ ਜੀ।
ਪਚਾਸੀ ਹਜ਼ਾਰ।
ਹਾਂਜੀ,
ਤੇ ਬਾਕੀ ਵਿੱਚੋਂ ਕਰਨੀ ਛੋਟ ਛਾਟ ਹੋਰ?
ਇਹ ਭਾਜੀ ਹਾਂ ਨਾ ਆਪਾਂ ਤਿਰਾਸੀ ਹਜ਼ਾਰ ਦੀ ਮੱਝ ਦੇਣੀ ਜੀ।
ਅੱਛਾ
ਜਿੱਦਾਂ ਤਿਆਰ ਹੋ ਗਈ ਇੱਕ ਲੱਖ ਪੈਂਤੀ ਹਜ਼ਾਰ ਦੀ ਵੀਰ ਆਪ ਲਿਆ ਉਹ।
ਅੱਛਾ।
ਸਿਰਫ ਲੋੜ ਦਾ ਮੁੱਲ ਆਪਾਂ ਲਈ, ਬੰਦੇ ਸੱਜਣ ਕੋਈ ਲਈ ਆ, ਉਹ ਭੱਠੇ ਪੁੱਠੇ ਦੇ ਕੰਮ ਕਰਦੇ ਹੁੰਦਾ ਵੀਰ, ਮੈਂ ਲੋੜ ਦਾ ਮੁੱਲ ਉਹਨੇ ਕਮਰੇ ਕੁਮਰੇ ਪਾਉਣੇ ਆ, ਉਹਨੇ ਤਾਂ ਵੇਚੀ ਆ।
ਹਾਂਜੀ ਹਾਂਜੀ। ਅੱਛਾ, ਠੀਕ ਹੈ।
ਹਾਂ,
ਬਾਕੀ ਚਲੋ ਕਈ ਵਾਰ ਕਈ ਚੀਜ਼ਾਂ ਸ਼ੌਂਕ ਨਾਲ ਘਰੇ ਰੱਖੀਆਂ ਹੁੰਦੀਆਂ ਵਾ, ਕਈ ਮਜ ਕਈ ਵਾਰੀ ਮਜਬੂਰੀਆਂ ਕਰਕੇ ਵੇਚਣੀਆਂ ਪੈਂਦੀਆਂ ਵਾ।
ਜਿੱਦਾਂ ਤਿਆਰ ਹੋ ਗਈ। ਹਾਂ, ਤੁਹਾਨੂੰ ਪਤਾ ਉਹਨੇ ਕਮਰੇ ਕੁਮਰੇ ਪਾਉਣੇ ਘਰਾਂ, ਤੁਹਾਨੂੰ ਮਾੜੇ ਘਰ ਹੀ ਕਦੇ ਤੇ ਤੁਹਾਨੂੰ ਕਮਰੇ ਕੁਮਰੇ ਅਗਲੇ ਨੂੰ ਮਿਲੇ, ਭੱਠੇ ਪੁੱਠੇ ਦੇ ਪੈਸੇ ਮਿਲੇ, ਹੋਰ ਅਗਲਾ ਮੱਝ ਮੁੱਝ ਵੇਚ ਕੇ ਮੈਂ ਪਾ ਲਈਏ ਕਮਰੇ ਕੁਮਰੇ।
ਠੀਕ ਹੈ। ਤੇ ਆਹ ਤੋਕੜ ਗੱਭਣ ਜੇ?
ਇਹ ਤੋਕੜ ਗੱਭਣ ਜੀ, ਇਹ ਪੰਜਾਂ ਮਹੀਨੇ ਚੈੱਕ ਪਾ ਜੇ।
ਅੱਛਾ
ਦੁੱਧ ਤੇਰੇ ਕੋਲ ਸੱਤ ਕਿਲੋ ਸੀ, ਮੇਰੇ ਕੋਲ ਆਣ ਕੇ ਇਹਨਾਂ ਨੇ ਥੋੜਾ ਜੀ ਨਹੀਂ ਲਾਇਆ, ਮੇਰੇ ਕੋਲ ਆਣ ਕੇ ਲਵਾਇਆ ਨਹੀਂ ਟੀਕਾ।
ਅੱਛਾ।
ਕੱਦ ਕਾਠ ਵੇਲੋ, ਇੱਧਰ ਵੇਖੋ ਪੁੱਠੇ ਪੁੜੇ ਵੇਖੋ ਭਾਈ ਕਿੱਥੇ ਲੱਗੇ ਜੇ, ਪੁੜੇ ਵੇਖੋ ਕਿੱਥੇ ਲੱਗੇ ਜੇ, ਪੁੜੇ ਵੇਖੋ ਤੁਸੀਂ ਕਿੱਥੇ ਲਾਏ ਨੇ।
ਕੱਦ ਕਾਠ ਪੱਖੋਂ ਇਹ ਵੀ ਜਵਾਨ ਹੈ। ਅੱਜ ਮੱਝਾਂ ਚਾਰ ਆ, ਚਾਰੇ ਜਿਹੜੀਆਂ ਵਾ ਚੰਗੀਆਂ। ਪੂਰੀ ਚੜਾਈ 'ਚ ਆ ਮੱਝ ਜਿਹੜੀ ਪਿੱਛੋਂ ਆਪਾਂ।
ਆ ਵੇਲੋ ਪੁੜੇ ਘੱਟ ਤਿੰਨ ਫੁੱਟ ਦੇ ਉੱਤੇ ਚੌੜੀ ਹੋਣੀ ਜੇ।
ਅੱਜ ਚਾਰੇ ਜਿਹੜੀਆਂ ਵਾ ਆਪਣੀ ਆਪਣੀ ਜਗ੍ਹਾ ਚੰਗੀਆਂ ਵਾ।
ਤੇ ਹੁਣ ਦੁੱਧ ਭਾਈ ਇਹ ਕੋਲ ਪੰਜ ਕਿਲੋ ਹੋਊਗਾ ਜੀ ਮਾਸਾ। ਸਾਢੇ ਚਾਰ ਵਜੇ ਪੰਜ ਵਜੇ ਮੇਰੇ ਕੋਲ ਨੇ ਦਿਲ ਨਹੀਂ ਲਾ ਰਹੇ। ਇੱਕ ਉਹਨਾਂ ਕੋਲ ਮਿਲਦੀ ਰਹੀ ਹੈ ਪਹਾੜੇ ਦੇ, ਸਾਡੇ ਕੋਲ ਟੀਕਾ ਲਵਾਇਆ ਤੇ ਸਾਡੇ ਕੋਲ ਜੀਜ ਨੇ ਇੱਕ ਲਾਇਆ ਨੇ ਘਰ, ਜੀ ਵੀ ਘੱਟ ਹੀ ਲਾਇਆ।
ਅੱਛਾ, ਸੱਜਰ ਨੇ ਇੰਨੇ ਦੁੱਧ ਚੰਗਾ ਕੱਢਿਆ ਨਾ।
ਸੱਜਰ ਭਾਜੀ ਇਹ ਵੀ ਸਤਾਰਾਂ ਕਿਲੋ ਅਠਾਰਾਂ ਕਿਲੋ ਦੀ ਚੋਈ ਹੈ। ਇਹ ਬੰਦਾ ਨਾ ਬਾਹਰ ਹੈ ਵੀਰ, ਮੁੰਡਾ ਇਟਲੀ ਆ, ਜਿਹਦੇ ਕੋਲ ਲਈ ਆ, ਉਹ ਜਦੋਂ ਆਉਂਦਾ ਨਾ ਸਾਲ ਬਾਅਦ ਮੱਝ ਬਦਲ ਕੇ ਜਾਂਦਾ ਉਹ।
ਅੱਛਾ ਅੱਛਾ, ਤੋਰੋ ਫਿਰ।
ਹੁਣ ਉਹ ਸੱਜਰ ਮੱਝ ਘਰ ਛੱਡ ਗਿਆ ਵਾ, ਇਹ ਉਹਨੇ ਵੇਚਤੀ ਆ।
ਅੱਛਾ
ਮੈਂ ਵੀਰ ਜੀ ਜਦੋਂ ਆਉਣਾ ਮੈਂ ਘਰੇ ਸੱਜਰ ਮੱਝ ਛੱਡ- ਦੇ ਜਾਣੀ ਆ, ਤੋਕੜ ਗੱਭਣ ਵੇਚ ਜਾਣਾ ਮੈਂ।
ਅੱਛਾ, ਤੋਰੋ ਫਿਰ ਇਹਨੂੰ।
ਇਹ ਵੀ ਉਹਨੇ ਇੱਕ ਲੱਖ ਪੈਂਤੀ ਚਾਲੀ ਹਜ਼ਾਰ ਦੀ ਆਈ ਇਹ ਵੀ ਮੱਝ।
ਅੱਛਾ, ਆਈ ਪਿੱਛੋਂ ਚੰਗੀ ਜਗ੍ਹਾ ਤੋਂ ਆ ਪਿੱਛੋਂ ਜੀ।
ਹਾਂ, ਚੰਗੀ ਜਗ੍ਹਾ ਤੋਂ। ਹਾਂ, ਮੈਂ ਇਹ ਕਿਲੋ ਲਾ ਲਿਆ, ਕੋਈ ਚੌੜੀ ਵੇਖੋ ਕਿੱਡੀ, ਪਿੱਛੋਂ ਵੇਖੋ ਕਿੱਡੀ ਹੈ।
ਹਾਂਜੀ ਹਾਂਜੀ। ਬਾਕੀ ਖੜੇ ਕੋਈ ਸਾਂਭ ਵਾਲਾ ਕੋਈ ਵੀਰ, ਸਾਰੀਆਂ ਝੋਟੀਆਂ ਚੰਗੀਆਂ ਅੱਜ ਤੋਂ।
ਹਾਂ, ਦੁੱਧ ਵੀਰ ਜੀ ਆਪਾਂ ਚਾਰ ਕਿਲੋ ਪੰਜ ਕਿਲੋ ਕਰਕੇ ਦਵਾਂਗੇ। ਦੱਸਾਂ ਕਿ ਇਹ ਕੋ ਦੁੱਧ ਸੱਤ ਕਿਲੋ ਹੀ ਸਾਡੇ ਕੋਲ ਦਿਲ ਨਹੀਂ ਲਾਇਆ ਨੇ ਆਣ ਕੇ।
ਹਾਂਜੀ।
ਜੇ ਕੋਈ ਪਹਾੜੇ ਦੀ ਮਿਲਦੀ, ਸਾਡੇ ਕੋਲ ਟੀਕਾ ਲਵਾਇਆ ਜੀ।
ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ ਆ,
ਜਿਹਦੇ ਕੋਲ ਲਈ ਬੰਦਾ ਬੜਾ ਸ਼ੌਂਕ ਨਾਲ, ਬੜੀ ਸ਼ੌਂਕ ਨਾਲ ਰੱਖੀ ਮੱਝ, ਸਾਹਮਣੇ ਦੇ ਘਰ ਦੇ ਰਹੇ ਮਤਲਬ ਦੇ।
ਤੇ ਥਣ ਜਿਹੜਾ ਵਾ ਦੂਰ ਦੂਰ ਜਿਹੜਾ ਚੰਗਾ ਲੱਗਾ। ਤੇ ਇਹਦਾ ਫਿਰ ਮੁੱਲ?
ਭਾਜੀ ਹੁਣ ਤੇ ਤੋਕੜ ਹੋਈ, ਤੁਹਾਨੂੰ ਪਤਾ ਜਦੋਂ ਆ ਧਾਰੇ ਡੰਗਰ ਆਉਂਦਾ ਬੰਦਾ ਫੇਰ ਹੀ ਸੋਹਣਾ ਲੱਗਦਾ ਵਾ।
ਹਾਂਜੀ
ਹੁਣ ਤੇ ਮੈਂ ਤੋਕੜ ਡੰਗਰ ਦਾ ਪਤਾ ਲੱਗ ਗਿਆ ਇਦਾਂ ਵਾ।
ਹਾਂਜੀ
ਆ ਧਾਰੇ ਡੰਗਰ ਦਾ ਵੀ ਫੇਰ ਵੇਲੋ ਕਿੱਥੇ ਪੁੜੇ ਲੱਗੇ ਤੇ ਇਹਦੇ ਪੁੜੇ ਵੇਖ ਲਓ ਤੇ ਉਹਦੇ ਵੇਖ ਲਓ ਕਿੱਥੇ ਅੱਗੋਂ ਨਹੀਂ ਸਕਦੇ।
ਹਾਂਜੀ। ਤੇ ਕਿੰਨੇ ਦੀ ਦੇ ਦੇਣੀ ਆਪਾਂ ਇਹ?
ਇਹ ਭਾਜੀ ਹਾਂ ਹਾਂ ਨਹੀਂ ਆਪਾਂ ਦੇਣੀ ਛਿਹੱਤਰ ਹਜ਼ਾਰ ਦੀ, ਜਿੱਥੋਂ ਸਿਰਫ ਪੰਜ ਸੌ ਛੋੜ ਹੀ ਹੋਣੀ ਹੈ।
ਅੱਛਾ, ਠੀਕ ਆ
ਜਿੱਦਣ ਮੱਝ ਤਿਆਰ ਹੋ ਗਈ, ਡੇਢ ਲੱਖ ਦੀ ਮੱਝ ਹੈ, ਤੁਹਾਨੂੰ ਵੀ ਪਤਾ ਡੇਢ ਦੀ ਮੱਝ ਹੈ।
ਠੀਕ ਆ।
ਹਾਂ,
ਬਾਕੀ ਤਾਂ ਕੋਈ ਤਸੱਲੀ ਕਰਕੇ ਲੈ ਜਾ ਨਾ।
ਆਪਣੀ ਚੈੱਕ ਪਾਸ ਜਾ ਕੇ ਕਰਾਵੇ, ਪੰਜਾਂ ਦਿਨਾਂ ਤੱਕ ਆਪਣੀ ਚੌਂ ਦਿਨਾਂ ਤੱਕ ਗਰੰਟੀ ਆ।
ਠੀਕ ਆ।
ਚੈੱਕ ਦੋ ਚੌਂ ਦਿਨਾਂ ਦਾ ਉਹ ਤੋਂ ਉਹਦੀ ਭੁਲੇਖਾ ਲੱਗੀ, ਉਹਦੀ ਮੈਂ ਗੱਲ ਨਹੀਂ ਕਰਦਾ। ਆਪਾਂ ਚੈੱਕ ਕਰਾ ਕੇ ਟੀਕਾ ਠੰਡਾ ਲਵਾਤਾ ਇਹਨੂੰ।
ਤੇ ਹੁਣ ਆ ਜਿਹੜੀ ਜੇ
ਇਹਨੂੰ ਸੂਈ ਨੂੰ ਭਾਜੀ ਮਹੀਨੇ ਦੇ ਅੱਗੇ ਟਾਈਮ ਹੋ ਗਿਆ ਜੀ, ਇਹਦਾ ਬੱਚਾ ਨਹੀਂ ਹੈਗਾ।
ਇਹਦਾ ਬੱਚਾ ਨਹੀਂ ਹੈਗਾ?
ਇਹ ਇਹਦੀ ਸੀਲ ਦੇ ਆ ਤੁਹਾਨੂੰ ਘੜਾ ਪਾਉਣੇ ਆ, ਮਾਸਾ ਚੋਖਰ ਫੜੀ, ਇੰਨੀ ਸੀਲ ਕਰਮਾਂ ਵਾਲੀ, ਇਦਾਂ ਹੀ ਮਾਰ ਕੇ ਥਾਪੀ ਥੱਲੇ ਬਹਿਣਾ ਜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਕੋਲ ਸੱਤਾਂ ਤੋਂ ਬਾਹਰ ਹੋਊਗਾ ਜੀ। ਫੜ ਪਿੱਛੇ ਹੋ।
ਅੱਛਾ, ਸੱਤ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਹੁਣ।
ਇਹਦੇ ਵਿੱਚ ਪਾਏ ਤੇ
ਬਾਕੀ ਚਲੋ ਕੱਦ ਕਾਠ ਪਿੱਠ ਪੁੜੇ ਦੀ ਇਹ ਵੀ ਚੰਗੀ ਆ।
ਹਾਂ, ਇੱਥੇ ਖੋਲ ਖੋਲ ਦੇ ਪਰੇ ਪਰੇ ਖੋਲ ਪਰੇ ਸਾਰਾ ਕੰਮ ਸਾਰਾ ਚੋਖਰ ਐਵੇਂ ਕੋਲ ਮਾਰੋ ਥਾਣਾ ਦੇ।
ਬਾਕੀ ਉਹ ਥਣ ਵੀ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਆ।
ਹਾਂਜੀ, ਬਾਕੀ ਸਾਰੀ ਮੱਝ ਕੱਦ ਕੁੱਦ ਚੰਗਾ ਇਹਦਾ ਵੀ, ਇਹ ਵੀ ਨਹੀਂ ਬਹੁਤੀ ਆਪਾਂ ਕਹਿ ਦਈਏ ਮਿੱਸੀ ਜਾਂ ਵੈਸੇ ਤੋਂ ਐ ਬਿੰਦੀਆਂ ਬਣਾ ਲੱਗਾ ਜੀ ਮਗਰ।
ਤੇ ਉਸ ਤਰ੍ਹਾਂ ਥਣ ਥਣ ਪੂਰੇ ਹੀ ਆ।
ਭਾਜੀ ਅਗਲੇ ਨਾਲ ਅਗਲਾ ਬਰਾਬਰ, ਮਗਰਲੇ ਨਾਲ ਮਗਰਲਾ, ਕੋਈ ਥਾਂ 'ਚ ਘਾੜਵਾ ਨਹੀਂ, ਭੂਰ ਛੱਟਾ ਕੋਈ ਨਹੀਂਗਾ। ਦੁੱਧ ਸੱਤ ਕਿਲੋ ਤੋਂ ਬਾਹਰ ਹੋਊਗਾ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਈ ਪੈਂਹਠ ਹਜ਼ਾਰ ਦੇ।
ਅੱਛਾ, ਇਹ ਜੈਸ ਨੋ ਕਿੰਨੇ ਦੀ ਆ?
ਹਾਂ, ਇਹ ਤਰੇਹਠ ਹਜ਼ਾਰ ਦੀ ਭਾਜੀ ਦਵਾਂਗੇ। ਹਾਂ ਨਾ ਜੀ, ਹਾਂ, ਡੇਢ ਕਿਲੋ ਮੱਝ ਦੀ ਗਾੜੀ ਗਾੜ ਹੋਊਗੀ ਇਹਦੀ।
ਅੱਛਾ, ਇਹ ਤਰੇਹਠ ਹਜ਼ਾਰ ਦੀ ਦੇ ਦੋਗੇ। ਠੀਕ ਹੈ।
ਹਾਂਜੀ, ਆਪਣੀ ਚੋਂਚ ਵਾ ਖੜੇ ਸਲੀ ਦਾ ਕਿਸੇ ਨੂੰ ਲਾਮਾ ਦੇਣਾ ਭਾਜੀ ਮਾੜਾ ਵਾ।
ਤੇ ਬਾਕੀ ਚਲੋ ਕੋਈ ਤਸੱਲੀ ਕਰਕੇ ਲੈ ਜੇ ਹਨਾ।
ਅਸੀਂ ਆਪਣੇ ਬੋਝੋਂ ਪੈਸੇ ਕੱਢ ਕੇ ਦੇ ਗਏ ਆ, ਅਗਲੇ ਦੇ ਬੋਝੋਂ ਬਾਅਦ 'ਚ ਕੱਢਣੇ ਆ।
ਹਾਂਜੀ ਹਾਂਜੀ
ਠੀਕ ਹੈ ਨਾ ਗੱਲ?
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਆਹ ਹੁਣ ਵੰਡ ਵੁੰਡ ਨਹੀਂ ਖਾਣੀ, ਵੇਖੋ ਟੋਕਰ ਪਿਆ ਇਹਦੇ ਇਹਦੇ ਡੰਗਰ ਜਦੋਂ ਉੱਪਰੇ ਥਾਂ ਜਦੋਂ ਭਾਈ ਦੋ ਚਾਰ ਦਿਨ ਖਲੋ ਕੇ ਡੰਗਰ ਦੁੱਧੋਂ ਵੱਧਦਾ ਕਿਸੇ ਘਰ ਜਾ ਕੇ ਵੀ।
ਜੋ ਵੀ ਆ ਇੱਥੇ ਹੀ ਆਪਣਾ ਗਾੜੀਆ ਚੋਕਰ ਪਾਇਆ, ਹਜੇ ਥੋੜਾ ਡਰੀ ਡਰੀ ਜਾਂਦਾ ਪਸ਼ੂ। ਬਾਕੀ ਆਪਣੀ ਸਮਝਣਾ ਵੇਖ ਕੇ। ਬਾਕੀ ਆਹ ਦੋਵੇਂ ਮੱਝਾਂ ਚੈੱਕ ਕਰਵਾ ਲਓ ਆਪਣੀਆਂ ਜਾ ਕੇ, ਪ੍ਰੋਪਰ ਪਤਾ ਲੱਗ ਜਾਂਦਾ ਕਿੰਨੇ ਕਿੰਨੇ ਦਿਨਾਂ ਦੀਆਂ।
ਹਾਂ।
ਆ ਵੀ ਚੈੱਕ ਕਰਾ ਲਓ ਤੇ ਉਹ ਵੀ ਕਰਾ ਲਓ।
ਅੱਛਾ।